ਕੰਡ ਜੀ ਚੜ ਗਈ ਜੀ, ਗੁੜ ਦਾ ਡਲਾ ਦਿਓ।
ਗੁੜ ਨੂੰ ਕੀ ਇੱਥੇ ਘਲਾੜ ਲੱਗਿਆ ਹੈ?
ਘਲਾੜ ਫੇਰ ਹੀ ਲੱਗੂਗਾ ਜੀ ਜੇ ਲੇਬਰ ਦੇ ਖਾਣ ਪੀਣ ਦਾ ਧਿਆਨ ਰੱਖੋਗੇ। ਕਿੱਡੀ ਕੁ ਗੱਲ ਹੈ ਜੀ, 2 ਕਿਲੋ ਗੁੜ ਲਿਆ ਕੇ ਸਾਡੇ ਮੱਥੇ ਮਾਰੋ। ਨਾਲੇ ਚਾਰ ਬੰਦਿਆਂ ਦੀ ਚਾਹ ਬਣਾ ਦਿਓ ਜੀ, ਮਿੱਠਾ ਰੋਕ ਕੇ, ਪੱਤੀ ਠੋਕ ਕੇ।
ਭਾਈ, ਤੂੰ ਤਾਂ ਉਹੀ ਗਾਹਾਂ ਗਾਹਾਂ ਰਬੜ ਵਾਂਗ ਵਧੀ ਜਾਣਾ, ਮਿੱਠਾ ਰੋਕ ਕੇ ਪੱਤੀ ਠੋਕ ਕੇ। ਸੁੱਖ ਨਾਲ ਸਾਡੀ ਚਾਹ ਤਾਂ ਡਾਂਗ ਵਰਗੀ ਹੁੰਦੀ ਐ।
ਹੁੰਦੀ ਐ ਡਾਂਗ ਵਰਗੀ। ਜਦੋਂ ਤੈਂ ਭਾਈ 10 ਵਜੇ ਚਾਹ ਕਰਕੇ ਦਿੱਤੀ ਤੀ, ਉਦੋਂ ਦੀ ਮੈਂ ਤੇ ਮੇਰੀ ਲੇਬਰ ਇੱਕ ਦੂਜੇ 'ਚ ਹੀ ਵੱਜਦੇ ਫਿਰੀ ਜਾਂਦੇ ਆ, ਕੰਮ ਤਾਂ ਕੋਈ ਹੋਇਆ ਨਹੀਂ। ਨਾਲੇ ਭਾਈ ਸਾਨੂੰ ਪਾਣੀ ਪੂਣੀ ਪੁੱਛ ਲਿਆ ਕਰੋ, ਅਸੀਂ ਕਿਹੜਾ ਚੁੰਡੀਆਂ ਵੱਢਦੇ ਆ।
ਮੈਂ ਕੀ ਪਾਣੀ ਜੇਬ 'ਚ ਪਾਈ ਫਿਰਦੀ ਆ? ਉਹ ਪਿਆ ਤਬਲਾ, ਚੱਕ ਕੇ ਲੈ ਜਾ। ਨਾਲੇ ਇੱਕ ਗੱਲ ਹੋਰ, ਕੋਠੇ 'ਚ ਤੂੜੀ ਠੋਕ ਠੋਕ ਕੇ, ਲਤੜ ਲਤੜ ਕੇ ਪਾਇਓ।
ਲਾਤੜ ਲਾਤੜ ਕੇ ਪਾਉਣ ਨੂੰ ਕੀ ਸੀ ਨਾਲ ਰੋਟ ਕੁੱਟਣਾ ਚੱਕੀ ਫਿਰਦੇ ਆ।